ਉਹ ਯਾਰ, ਰਾਤ ਨੂੰ ਤੁਹਾਨੂੰ ਸੀਐਮ ਦਾ ਫੋਨ ਆਇਆ, ਮੈਨੂੰ ਸਾਰਾ ਪਤਾ ਹੈ। ਰਾਤ ਨੂੰ ਸੀਐਮ ਦਾ ਫੋਨ ਆਇਆ, ਸੀਐਮ ਨੇ Kanwar Grewal ਨੂੰ ਸ਼ਰਾਬ ਪੀ ਕੇ ਟੈਲੀਫੋਨ ਕੀਤਾ, ਉਹਦਾ ਫੋਨ ਆਇਆ ਸੀ, ਮੈਨੂੰ ਦੱਸ ਰਿਹਾ ਸੀ। ਉਹਦੇ ਬਾਅਦ ਤੁਹਾਨੂੰ ਸ਼ਰਾਬ ਪੀ ਕੇ ਕੀਤਾ ਕਿ ਫੜ ਕੇ ਅੰਦਰ ਕਰ ਦਿਓ। ਨਹੀਂ, ਨਾਲੇ this is not offence. ਜਾਂ ਤਾਂ ਤੁਸੀਂ ਹੋ ਜਾ ਚੀਫ ਮਿਨਿਸਟਰ ਦੇ ਖਿਲਾਫ, ਮੈਂ ਤੁਹਾਨੂੰ ਅੱਜ ਮੈਂ ਸਵੇਰੇ ਹੀ ਦੇ ਦੇਣਾ ਤੁਹਾਡੇ ਕੋਲੇ ਘੱਟ ਤੋਂ ਘੱਟ 100 ਕੰਪਲੇਂਟ ਜਿੱਥੇ ਉਹਨੇ ਬਕਵਾਸ ਕੀਤੀ ਹੈ, which is not supposed to do on Twitter or on speech.
Cyber crime ਕੀਤਾ ਉਹ।
ਸਾਈਬਰ ਕ੍ਰਾਈਮ ਕੀਤਾ, ਨਾਲੇ ਉਹਨੇ ਕੀਤਾ। Then you will have to register it.
ਮੈਂ ਕੰਪਲੇਂਟ
ਇਹ ਤੁਸੀਂ
ਕੰਪਲੇਂਟ ਅਸੀਂ ਕਰਾਂਗੇ ਸਾਰੇ by name, and if you don't register, take you to court. ਸਾਰਿਆਂ ਨੂੰ ਸਮਨ ਕਰੂੰਗਾ ਸੁਣੇ। ਹਾਂ।
ਤੁਸੀਂ ਸੁਣੀ ਹੈ ਇਹ ਆਪ?
ਹੈਲੋ, ਸਤਿ ਸ਼੍ਰੀ ਅਕਾਲ SSP Sahib. I have 30 complaints with me against the CM who gave on Twitter against us and other thing which is against the law or a defamation. Can you cyber crime the violations ਹੈ? Please register case. ਹੈਂ, ਜੇ ਤੁਸੀਂ ਇਹ ਜਿਹੀ ਗੱਲਾਂ 'ਚ ਪੈਣਾ ਹੈ, ਨਹੀਂ, ਜੇ ਤੁਸੀਂ ਇਹ ਜਿਹੀ ਗੱਲਾਂ 'ਚ ਪੈਣਾ ਹੈ ਕਿ ਇੱਕ ਬੰਦਾ ਕਿ ਜਿਹੜਾ ਟਵੀਟ ਕਰਕੇ ਤੁਸੀਂ ਇਹਦਾ ਮਤਲਬ you want to suppress freedom of press, freedom of ਆਵਾਜ਼। ਇਹਦਾ ਮਤਲਬ ਹੁਣ ਜਿਹੜਾ ਸਪੀਚ ਕਰੂਗਾ ਉਹ ਵੀ ਉਹੀ ਬੋਲੂਗਾ, ਉਹਦੇ ਤੇ ਪਰਚਾ ਦੋਗੇ ਤੁਸੀਂ? ਯਾਰ, ਮੌਕਡ ਵੀਡੀਓ ਯਾਰ, ਇੱਕ ਇੱਕ ਯਾਰ ਪਹਿਲੇ ਚੈੱਕ ਤਾਂ ਕਰੋ ਮੌਕਡ ਹੈ ਕਿ ਨਹੀਂ ਹੈ। ਤੁਸੀਂ ਪਹਿਲੇ how can you arrest, how can you, ਯਾਰ ਇੱਕ ਮਿੰਟ ਦੱਸੋ ਯਾਰ, ਸਿੰਗਰ ਹੈਗੇ, mocked video, so many things Aam Aadmi Party has mocked about us and put up. I can get you 1000. ਮੈਂ ਹੁਣੀ ਮੈਂ ਸੋਸ਼ਲ ਮੀਡੀਆ ਤੇ ਕੱਢ ਕੇ ਮੈਂ ਤੁਹਾਨੂੰ ਦੇ ਦੂੰਗਾ। ਪੀਐਮ ਬਾਰੇ ਵੀ ਮੌਕ ਕਰਕੇ ਤੁਸੀਂ ਉਹਨਾਂ ਨੂੰ ਅਰੈਸਟ ਕਰੋਗੇ ਸਾਰਿਆਂ ਨੂੰ? I'm going to, then you will have to do it. ਨਹੀਂ ਤਾਂ ਅਸੀਂ ਸਾਰੇ ਅਸੀਂ ਇੱਥੇ ਹੀ ਬਹਿ ਜਾਂਦੇ ਘੇਰ ਕਰਕੇ। ਯਾਰ, how can you do this ਯਾਰ? ਇੰਨਾ ਹੀ ਤੁਸੀਂ ਕਾਨੂੰਨ ਦੇ ਧੱਜੀਆਂ ਉਡਾ ਰਹੇ ਹੋ।
ਕੁੜੀ ਵਾਲਾ ਤਾਂ ਕੀਤਾ।
ਉਹ ਰਾਤ ਨੂੰ ਸ਼ਰਾਬ ਪੀ ਕੇ ਜੇ ਮੁੱਖ ਮੰਤਰੀ ਆਰਡਰ ਕਰੀ ਜਾਂਦਾ ਰਾਤ ਨੂੰ, ਦਿਨੇ ਦਾ ਕੋਈ ਟੈਲੀਫੋਨ ਕਰਦੇ ਨਹੀਂ। ਹੁਣ ਤੇ ਪੁਲਿਸ, ਜੇ ਪੁਲਿਸ ਇਹਨਾਂ ਸਪੈਕਟੇਟਰ ਬਣ ਗਈ ਹੈ, ਫਿਰ ਤਾਂ ਫਿਰ ਵਰਦੀ ਪਾਉਣ ਦਾ ਕੋਈ ਫਾਇਦਾ ਨਹੀਂ ਯਾਰ। ਜੇ ਇਹ ਜਿਸ ਤਰ੍ਹਾਂ ਜੇ ਮੈਰਿਟ ਤੇ ਗੱਲ ਕਰੋ।
ਸੁਸਾਈਡ ਨੋਟ ਲਿਖਿਆ ਪਿਆ, ਉਹਦੇ ਤੇ ਕੋਈ ਪੜ੍ਹਦਾ ਨਹੀਂ।
ਹਾਂ ਯਾਰ, ਚਲੋ ਹੋਇਆ। He is, what has happened is somebody is sent it to him, somebody done it. ਤੁਸੀਂ ਐਂ ਕਰੋ, there are so many videos I will tell you where people, the Aam Aadmi Party has mocked me, mocked all my leaders.
ਉਹ ਯਾਰ then ਨਹੀਂ, ਤੁਸੀਂ ਇੱਕ ਗੱਲ ਦੱਸੋ ਕਿਹਨੇ ਕੀਤਾ? ਪਹਿਲੇ ਤਾਂ you should investigate ਕਿਹਨੇ ਕੀਤਾ ਹੈ।
ਸੁਪਰੀਮ ਕੋਰਟ ਨੇ ਵੀ ਡਾਇਰੈਕਸ਼ਨ ਐਸੇ ਕਰਕੇ ਦਿੱਤੀਆਂ ਵੀ ਬਿਨਾਂ ਵੈਰੀਫਿਕੇਸ਼ਨ ਤੋਂ
ਉਹ ਯਾਰ, ਅਪਲੋਡ ਹੈਂਡਲ ਦ ਫਰਸਟ ਜਿਹੜਾ ਓਰੀਜਨਲ ਮੌਕ ਐਸ ਹੈਂਡਲ ਨੇ ਕੀਤਾ ਹੈ। ਪਿਛਲੇ ਆ ਤਾਂ 2 ਸਾਲ, ਆ ਤਾਂ 6 ਮਹੀਨੇ ਤੋਂ 6, ਉਹ ਯਾਰ 6 ਮਹੀਨੇ ਤੋਂ ਆ ਜਿਹੜਾ ਹੋ ਰਿਹਾ, 6 ਮਹੀਨੇ ਤੋਂ ਆ ਵੀਡੀਓ ਚੱਲ ਰਹੀ ਹੈ।
ਚੱਲ ਰਿਹਾ।
ਆ ਤਾਂ ਮੇਰੇ ਕੋਲ ਵੀ ਆਈ ਹੈ ਬਹੁਤ ਪਹਿਲੇ ਦੀ ਆ ਵੀਡੀਓ ਤਾਂ। ਯਾਰ ਰੀਟਵੀਟ ਯਾਰ ਅਪਲੋਡ ਕੀਤੀ ਹੈ। ਜੇ ਤੁਹਾਡੇ ਕੋਲੇ ਕੋਈ ਚੀਜ਼ ਭੇਜਦਾ, ਤੁਸੀਂ ਅੱਗੇ ਭੇਜ ਦਿੰਦੇ ਹੋ, ਫਿਰ ਸੋਸ਼ਲ ਮੀਡੀਆ ਤੇ ਫਿਰ ਪਰਚੇ ਤਾਂ ਫਿਰ ਤੁਹਾਡੇ ਵੀ ਹੋਣਗੇ। ਤੁਹਾਡੇ ਫੋਨ ਮੈਂ ਫੜ ਲੈਣਾ ਹੈ। ਜਿਹੜੇ ਤੁਹਾਡੇ ਕੋਲੇ ਆਈਆਂ ਚੀਜ਼ਾਂ, ਕਈ ਚੀਜ਼ਾਂ ਆਈਆਂ ਹੋਣੀਆਂ। ਮੇਰੇ ਫੋਨ ਤੇ ਰੋਜ਼ ਆਈ ਜਾਂਦੀਆਂ, ਕੋਈ ਭੇਜੀ ਜਾਂਦਾ, ਆਪਾਂ ਕੀ ਕਰਦੇ ਉਹਦਾ?
ਨਾ ਤੁਸੀਂ ਕਿਆ ਵੈਰੀਫਾਈ ਕਰ ਲਿਆ ਹੈ?
ਤੁਸੀਂ ਫਿਰ ਹੈਂ, ਤੁਸੀਂ ਵੈਰੀਫਾਈ ਕਰੋ ਕਿਹਨੇ ਮੌਕ ਕੀਤੀ ਹੈ। ਬੰਦੇ ਉਸ ਨੂੰ ਫੜੋ ਜਿਹਨੇ ਮੌਕ ਕੀਤੀ ਹੈ। ਯਾਰ ਨਾ, ਨਹੀਂ ਨਹੀਂ, ਤੁਸੀਂ ਉਹ ਗੱਲ
ਇੱਕ ਮਿੰਟ ਜੀ, ਮਾੜਾ ਜੀ,
ਸੁਪਰੀਮ ਕੋਰਟ ਦੀਆਂ ਹਦਾਇਤਾਂ।
ਸਮਝੇ ਯਾਰ, ਅਪਲੋਡ ਦਿਆ ਸਾਹਮਣੇ ਯਾਰ, ਵੈਰੀਫਾਈ ਕੀ?
ਇੰਨੀ ਬੇਨਤੀ ਹੈ, ਉਹ ਜੋ ਕਰਤਾ ਕਰਤਾ, ਅਸੀਂ ਕੰਪਲੇਂਟ ਦੇਣੇ ਵੀ ਦਰਜ ਕਰਨ। ਉਹ ਤਾਂ ਜੋ ਨਾ ਕਰਤਾ, ਚਲੋ ਮੰਨ ਲਈ ਗੱਲ ਇਹਨਾਂ ਦੀ ਵੀ ਕ੍ਰਾਈਮ ਹੋ ਗਿਆ।
ਹਾਂ ਹਾਂ ਹਾਂ
ਜਿਹੜੇ ਸਾਡੇ ਵਿਰੁੱਧ ਕ੍ਰਾਈਮ ਹੋਏ, ਅਸੀਂ ਕੰਪਲੇਨੈਂਟ ਆ, ਉਹ ਦਰਜ ਕਰਵਾ ਦਿਓ।
ਚਲੋ ਐਂ ਕਰਦੇ ਆਂ, ਚਲੋ you want to play on that game? ਜਿਹੜੇ ਮੇਰੇ ਖਿਲਾਫ ਜਿਹੜੇ ਕੀਤੇ ਹੈ, ਨਹੀਂ ਨਹੀਂ, ਜਿਹੜੇ ਮੇਰੇ ਖਿਲਾਫ ਕੀਤੇ ਹੈ, ਵੀਡੀਓਜ਼ ਕੀਤੀਆਂ ਸਾਈਬਰ ਕ੍ਰਾਈਮ ਮੈਂ ਦਿੱਤੇ, ਮੈਂ ਕੱਲ ਤੁਹਾਨੂੰ ਦਰਖਾਸਤ ਦੇ ਰਿਹਾ, you will have to parallelly register cases and arrest those people.
ਵੀਡੀਓ ਸਾਈਬਰ ਕ੍ਰਾਈਮ
Are you ready to do it?
surety ਲਓ, ਸ਼ਿਓਰਟੀ।
ਨਹੀਂ ਨਹੀਂ ਨਹੀਂ, ਵੈਰੀਫਾਈ ਨਹੀਂ, ਇੱਕ ਮਿੰਟ, ਨੋ ਐਪਲੀਕੇਸ਼ਨ ਨਹੀਂ, ਉਹਦੇ ਵੈਰੀਫਾਈ, ਇਹਦੀ ਵੈਰੀਫਿਕੇਸ਼ਨ ਕਿੰਨੀ ਦੇਰ ਚ ਵੈਰੀਫਾਈ ਕਰਤਾ ਕਿ ਇਹਨੇ ਮੌਕ ਕੀਤੀ ਯਾਰ?
ਇਹਦੀ ਵੈਰੀਫਾਈ ਕਰੀਏ।
ਉਹ ਯਾਰ ਰਾਤ ਨੂੰ ਤੁਹਾਨੂੰ ਸੀਐਮ ਦਾ ਫੋਨ ਆਇਆ, ਮੈਨੂੰ ਸਾਰਾ ਪਤਾ ਹੈ। ਰਾਤ ਨੂੰ ਸੀਐਮ ਦਾ ਫੋਨ ਆਇਆ, ਸੀਐਮ ਨੇ Kanwar Grewal ਨੂੰ ਸ਼ਰਾਬ ਪੀ ਕੇ ਟੈਲੀਫੋਨ ਕੀਤਾ, ਉਹਦਾ ਫੋਨ ਆਇਆ ਸੀ, ਮੈਨੂੰ ਦੱਸ ਰਿਹਾ ਸੀ। ਉਹਦੇ ਬਾਅਦ ਤੁਹਾਨੂੰ ਸ਼ਰਾਬ ਪੀ ਕੇ ਕੀਤਾ ਕਿ ਫੜ ਕੇ ਅੰਦਰ ਕਰ ਦਿਓ। ਉਹ ਯਾਰ ਹੁਣ ਤੁਸੀਂ ਇੰਨੇ ਐਫੀਸ਼ੀਐਂਟ ਹੋ ਗਏ ਕਿ ਆਪਣੇ ਆਪ ਹੀ ਤੁਹਾਡੇ ਕੋਲ ਕੰਪਲੇਂਟ ਆ ਗਈ, ਇੱਕ ਦਿਨ ਚ, ਇੱਕ ਘੰਟੇ ਚ ਕੰਪਲੇਂਟ ਆ ਗਈ ਤੇ ਨਾਲ ਦੇ ਨਾਲ ਤੁਸੀਂ ਪਰਚਾ ਦੇ ਦਿੱਤਾ।